ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ Rajat khanna, ਵਿਵੇਕ ਕਲੀਨਿਕ ਡਾਲਾ ਅਗਵਾੜ ਨੇੜੇ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਜਗਰਾਉਂ। ਸਾਡੇ ਕੋਲ ਅਕਸਰ ਹੀ ਪੁਰਾਣੀ ਖਾਰਿਸ਼, ਚੰਬਲ, ਦੱਦਾਂ ਦੇ ਮਰੀਜ਼ ਅਕਸਰ ਹੀ ਆਉਂਦੇ ਰਹਿੰਦੇ ਹਨ। ਬਹੁਤ ਮਰੀਜ਼ ਇਹੋ ਜਿਹੇ ਵੀ ਆਉਂਦੇ ਹਨ ਜਿਹੜੇ ਜਿੰਨੀ ਦੇਰ ਤੱਕ ਦਵਾਈ ਖਾਂਦੇ ਹਨ, ਉਨੀ ਦੇਰ ਤੱਕ ਅਸਰ ਰਹਿੰਦਾ ਉਸ ਦਾ। ਜਦੋਂ ਉਹ ਦਵਾਈ ਛੱਡ ਦਿੰਦੇ ਹਨ, ਉਹਨਾਂ ਨੂੰ ਦੱਦਾਂ, ਖਾਜ, ਐਗਜ਼ੀਮਾ, ਦਾਣੇ ਹੋਣਾ, ਪਿੰਪਲਸ ਹੋਣਾ, ਇਹ ਚੀਜ਼ ਫਿਰ ਸ਼ੁਰੂ ਹੋ ਜਾਂਦੀ ਹੈ। ਆਮ ਅਸੀਂ ਅਕਸਰ ਹੀ ਦੇਖਦੇ ਹਾਂ, ਸਾਡੇ ਕੋਲ ਮਰੀਜ਼ ਆਉਂਦੇ ਹਨ ਔਰ ਕਹਿੰਦੇ ਹਨ ਕਿ ਡਾਕਟਰ ਸਾਹਿਬ, ਅੱਗੇ ਵੀ ਮੈਂ 2-3 ਮਹੀਨੇ ਦਵਾਈ ਖਾਧੀ, ਜਿੰਨੀ ਦੇਰ ਮੈਂ ਦਵਾਈ ਖਾਧੀ ਉਨੀ ਦੇਰ ਸਹੀ ਰਿਹਾ। ਜਦੋਂ ਮੈਂ ਦਵਾਈ ਛੱਡ ਦਿੱਤੀ, ਉਦੋਂ ਬਾਅਦ ਫਿਰ ਮੇਰੇ ਖਾਰਿਸ਼ ਹੋਣ ਲੱਗ ਗਈ, ਦੱਦਾਂ ਹੋਣ ਲੱਗ ਗਈਆਂ, ਰਾਤ ਨੂੰ ਸੁੱਤੇ ਪਿਆਂ ਨੂੰ ਬਹੁਤ ਜ਼ਿਆਦਾ ਖਾਰਿਸ਼ ਹੋਣ ਲੱਗੀ, ਸੰਨਾਂ ਦੇ ਆਲੇ ਦੁਆਲੇ ਬਹੁਤ ਜ਼ਿਆਦਾ ਖਾਜ ਹੋਣ ਲੱਗ ਗਈ। ਸੋ ਇਸ ਚੀਜ਼ ਦੇ ਮੱਦੇਨਜ਼ਰ ਰੱਖਦੇ ਹੋਏ ਸਾਡੇ ਕੋਲ ਇਹਦਾ ਜੜ੍ਹ ਤੋਂ ਇਲਾਜ ਹੈ। ਅਸੀਂ ਜਿਹੜਾ ਇਲਾਜ ਕਰਦੇ ਹਾਂ, ਇਲੈਕਟ੍ਰੋ ਹੋਮੋਪੈਥੀ ਦਵਾਈਆਂ ਰਾਹੀਂ ਕਰਦੇ ਹਾਂ। ਸਾਡੇ ਕੋਲ ਐਗਜ਼ੀਮਾ, ਦੱਦਾਂ, ਖਾਜ, ਬਹੁਤ ਪੁਰਾਣੀ ਖਾਰਿਸ਼ ਹੋਵੇ ਔਰ ਸਾਰੇ ਫੇਸ ਤੇ ਦਾਣੇ ਹੋਣ, ਅੱਖਾਂ ਦੇ ਆਲੇ ਦੁਆਲੇ ਕਾਲੇ ਘੇਰੇ ਹੋਣ, ਇਹਨਾਂ ਚੀਜ਼ਾਂ ਦਾ, ਇਹਨਾਂ ਬਿਮਾਰੀਆਂ ਦਾ ਸਾਡੇ ਕੋਲ ਗਰੰਟੀ ਸ਼ੁਦਾ ਇਲੈਕਟ੍ਰੋ ਹੋਮੋਪੈਥੀ ਰਾਹੀਂ ਇਲਾਜ ਹੈਗਾ। ਸੋ ਜੇ ਤੁਹਾਨੂੰ ਵੀ ਦਿੱਕਤ ਹੈ, ਕੋਈ ਖਾਰਿਸ਼ ਹੁੰਦੀ ਰਹਿੰਦੀ ਹੈ, ਬਹੁਤ ਜ਼ਿਆਦਾ ਦੱਦਾਂ ਹੁੰਦੀਆਂ ਰਹਿੰਦੀਆਂ ਹਨ, ਤਾਂ ਤੁਸੀਂ ਵੀ ਆ ਕੇ ਸਾਡੇ ਤੋਂ ਦਵਾਈ ਲੈ ਸਕਦੇ ਹੋ ਔਰ ਇਹ ਗਰੰਟਿਡ ਰਿਜ਼ਲਟਸ ਤੁਹਾਨੂੰ ਮਿਲਣਗੇ ਔਰ ਜੜ੍ਹ ਤੋਂ ਬਿਮਾਰੀ ਚੱਕੀ ਜਾਏਗੀ। ਸੋ ਇਲਾਜ ਕਰਵਾਉਣ ਲਈ ਫੋਨ ਕਰਕੇ ਹੀ ਆਓ ਜੀ। ਸਮਾਂ ਥੱਲੇ ਲਿਖਿਆ ਹੋਇਆ ਹੈ, ਨੰਬਰ ਥੱਲੇ ਲਿਖਿਆ ਹੋਇਆ ਹੈ, ਐਡਰੈਸ ਉੱਤੇ ਆ ਜਾਏਗਾ, ਮੈਂਸ਼ਨ ਕਰ ਦੇਵਾਂਗੇ। ਸੋ ਜਿਹਨੂੰ ਵੀ ਪ੍ਰੋਬਲਮ ਹੈ, ਆ ਕੇ ਦਵਾਈ ਲੈ ਸਕਦਾ ਹੈ ਔਰ ਗਰੰਟਿਡ ਇਲਾਜ, ਇਸ ਬਿਮਾਰੀ ਤੋਂ ਛੁਟਕਾਰਾ ਪਾ ਸਕਦਾ ਹੈ। ਧੰਨਵਾਦ ਜੀ।